ਹਾਂਜੀ, welcome ਜੀ Kawar batth PIGEONS। ਤੇ ਆਹ ਵੇਖ ਲਓ ਜੀ ਸਾਰਾ ਵਿਊ, ਠੀਕ ਹੈ ਜੀ। ਤੇ ਆਹ ਹੈਗੇ ਜੀ ਸਾਡੇ ਸੈਂਡੀ ਵੀਰ ਜੀ ਹੋਣੀ। ਸਤਿ ਸ਼੍ਰੀ ਅਕਾਲ ਸੈਂਡੀ ਵੀਰ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਭਾਈ, ਕਿਆ ਹਾਲ? ਸਭ ਵਧੀਆ।
ਸੈਂਡੀ ਵੀਰ ਜੀ, ਪਹਿਲਾਂ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਖੈਰ ਮੁਬਾਰਕ ਭਾਈ।
ਸੈਂਡੀ ਵੀਰ ਜੀ ਨਾਲ ਦੇ ਪੰਜ ਛੇ ਨਾਮ ਲੱਗੇ ਆ ਜੀ ਤੇ ਜੰਮੂ ਦੇ ਵਿੱਚ, ਤੇ ਪੰਜ ਛੇ ਨਾਮਾਂ ਦੇ ਵਿੱਚ ਵਿਨਰ ਆਏ ਹੋਏ ਆ ਸੈਂਡੀ ਭਾਜੀ ਹੋਣੀ।
ਹਾਂਜੀ, ਜੰਮੂ 'ਚ ਭਾਈ। ਜੀ ਜੀ।
ਤੇ ਸੈਂਡੀ ਭਾਜੀ, ਇੱਥੇ ਆਪਣਾ ਟੈਂਪਰੇਚਰ ਕਿੰਨਾ ਕੁ ਰਹਿੰਦਾ ਵਾ ਜੀ? ਖਲੀਫਾ ਹੈਪੀ ਜੀ, ਰਮੀ ਰਮਦਾਸ ਜੀ, ਠੀਕ ਆ। ਆ ਪਿੱਛੇ ਵੇਖ ਲਓ ਸਾਰੀ ਟੀਮ ਸਾਡੀ। ਸਿੰਘੋਵਾਲ ਸਾਹਿਬ ਜਿੰਦਾਬਾਦ। ਹਿੱਟ ਪ੍ਰਵਾਜ ਜੀ, ਸੱਤ ਵੱਜ ਗਏ ਇੱਕੀ ਮਿੰਟ ਦੇ ਉੱਤੇ, ਤੇ ਇਹਨਾਂ ਨੂੰ ਇਨਾਮ ਦੇਣਗੇ ਜੀ ਸਾਡੇ ਹੈਪੀ ਭਾਜੀ।
ਜੰਮੂ ਦੇ ਵਿੱਚ ਜਿਹੜਾ ਜੰਮੂ ਦੇ ਵਿੱਚ ਜਿਹੜਾ ਆਈ ਪੀ ਐਲ ਕਬੂਤਰਬਾਜੀ ਮੁਕਾਬਲਾ, ਇਹ ਗੇਮ ਜਿਹੜੀ ਆ, ਉਹ ਭਾਜੀ ਨੇ ਅੱਜ ਗੱਡੀ ਤੱਕ ਲੈ ਆਂਦੀ ਆ। ਮੈਂ ਭਾਜੀ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਆ ਜੀ, ਜਿਨ੍ਹਾਂ ਨੇ ਸ- ਅਹ ਇੰਡੀਆ ਦੇ ਵਿੱਚ, ਜੰਮੂ ਦੇ ਵਿੱਚ ਜਿਹੜਾ ਉਹ ਬਹੁਤ ਹੀ ਵਧੀਆ ਉਪਰਾਲਾ ਕਰਕੇ, ਜਿੱਥੇ ਕਿ ਜੰਮੂ ਵਾਲੇ ਪਹਿਲੇ ਦੋ ਚਾਰ ਬੰਦੇ ਸੀ ਜਿਹੜੀਆਂ ਕੋਈ ਬਾਜ਼ੀਆਂ ਬੂਜੀਆਂ ਖੇਡਦੇ, ਅੱਜ।
ਕਰੋ, ਮੈਨੂੰ ਨਮਸਕਾਰ ਜੋ ਦੇ ਕੇ ਜਾਂਦੇ ਨੇ ਤੇ ਉਹ ਪੱਗ ਮੇਰੀ ਆ, ਉਹ ਇਹਨਾਂ ਨੂੰ ਪੱਗ ਕਿਸੇ ਮੇਰੇ ਉਸਤਾਦ ਜਿਹੜਾ ਲਗਾਇਆ ਉਹ ਬਿਲੋਂਗ ਨਹੀਂ ਕਰੇਗੀ। ਇਹ ਨਵੀਂ ਪਾਰਟੀ ਜੁਆਇਨ ਕਰਨਗੇ।
ਹਾਂਜੀ, welcome ਜੀ Kawar batth PIGEONS। ਤੇ ਆਹ ਵੇਖ ਲਓ ਜੀ ਸਾਰਾ ਵਿਊ, ਠੀਕ ਹੈ ਜੀ। ਤੇ ਆਹ ਹੈਗੇ ਜੀ ਸਾਡੇ ਸੈਂਡੀ ਵੀਰ ਜੀ ਹੋਣੀ। ਸਤਿ ਸ਼੍ਰੀ ਅਕਾਲ ਸੈਂਡੀ ਵੀਰ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਭਾਈ, ਕਿਆ ਹਾਲ? ਸਭ ਵਧੀਆ।
ਸੈਂਡੀ ਵੀਰ ਜੀ, ਪਹਿਲਾਂ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਖੈਰ ਮੁਬਾਰਕ ਭਾਈ।
ਸੈਂਡੀ ਵੀਰ ਜੀ ਨਾਲ ਦੇ ਪੰਜ ਛੇ ਨਾਮ ਲੱਗੇ ਆ ਜੀ ਤੇ ਜੰਮੂ ਦੇ ਵਿੱਚ, ਤੇ ਪੰਜ ਛੇ ਨਾਮਾਂ ਦੇ ਵਿੱਚ ਵਿਨਰ ਆਏ ਹੋਏ ਆ ਸੈਂਡੀ ਭਾਜੀ ਹੋਣੀ।
ਹਾਂਜੀ, ਜੰਮੂ 'ਚ ਭਾਈ। ਜੀ ਜੀ।
ਤੇ ਸੈਂਡੀ ਭਾਜੀ, ਇੱਥੇ ਆਪਣਾ ਟੈਂਪਰੇਚਰ ਕਿੰਨਾ ਕੁ ਰਹਿੰਦਾ ਵਾ?
ਭਾਜੀ, ਇੱਥੇ ਜਿਹੜਾ ਟੈਂਪਰੇਚਰ ਆ, ਅਗਰ ਸਹੀ ਜਦੋਂ ਜੇਠ ਸਟਾਰਟ ਹੁੰਦਾ ਭਾਈ ਜੀ, ਜਾਂ ਪੰਦਰਾਂ ਤੋਂ ਬਾਅਦ ਕਰ ਲਓ, ਠੀਕ ਹੈ। ਉਹ ਚੱਲ ਦੋ ਤਿੰਨ ਸਾਲ ਤੋਂ ਮੌਸਮ ਸੈੱਟ ਨਹੀਂ ਬਣ ਰਿਹਾ, ਹਵਾ ਚੱਲ ਰਹੀ ਹੈ, ਤੇ ਨਾਰਮਲ ਨਾਰਮਲ ਇਸ ਵਾਰ ਵੀ ਪੰਤਾਲੀ ਤੱਕ ਪੁੱਜ ਗਿਆ ਜੀ ਟੈਂਪਰੇਚਰ।
ਹੂੰ
ਜਦੋਂ ਲਾਸਟ ਦਿਨ ਰਹਿ ਗਿਆ ਸੀ ਨਾ, ਉਦੋਂ ਪੰਤਾਲੀ ਛਿਆਲੀ ਪੁੱਜ ਗਿਆ ਜੀ ਟੈਂਪਰੇਚਰ।
ਪੰਤਾਲੀ ਤੱਕ ਪੁੱਜ। ਹੂੰ
ਜੀ ਜੀ।
ਅੱਛਾ ਅੱਛਾ। ਤੇ ਆਪਣਾ ਮਤਲਬ ਜਿਹੜਾ ਔਜਲਾ ਸਾਹਿਬ ਨੇ ਨਾ ਟੂਰਨਾਮੈਂਟ, ਉਹਦੇ ਵਿੱਚ ਛੇ ਨਾਮ ਮਤਲਬ ਤੁਹਾਡੇ ਹੈਂ?
ਜੀ ਜੀ। ਉਤਨੀ ਨਹੀਂ ਭਾਜੀ, ਸਾਡੀਆਂ ਇੱਥੇ ਬੇਸਿਕਲੀ ਕੀ ਹੁੰਦਾ ਕਿ ਜ- ਭਾਜੀ, ਇਹ ਜਿਹੜੀ ਜੰਮੂ ਕਮੇਟੀ ਆ ਨਾ ਜੰਮੂ ਦੀ, ਉਹਦੇ ਅੰਡਰ ਜਿੰਨੇ ਵੀ ਟੂਰਨਾਮੈਂਟ ਉੱਡਦੀ ਹੈ ਨਾ, ਇਹ ਸਾਰੀ ਉਹਨਾਂ ਦੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਸੈਰੇਮਨੀ ਹੈ।
ਇਹ ਕਿੰਨੇ ਕੱਪਾਂ ਦੀਆਂ ਇੱਥੇ ਵੰਡੀਆਂ ਜਾਣੀਆਂ? ਹਾਂਜੀ,
ਹਾਂ, ਇਹ ਬੇਸਿਕਲੀ ਜਿਹੜੇ ਆਪਣੇ ਮਨਜੀਤ ਸਿੰਘ ਔਜਲਾ ਸਾਹਿਬ ਉਸਤਾਦ ਹੋਰ, ਉਹ ਸਪਾਂਸਰ ਕਰਦੇ ਜੰਮੂ, ਠੀਕ ਹੈ ਜੀ।
ਸਾਰਿਆਂ ਦੀ ਆ ਉਹ। ਹਾਂਜੀ ਹਾਂਜੀ ਹਾਂਜੀ,
ਅ, ਜਿਹੜੀ ਜੰਮੂ ਕਮੇਟੀ ਹੈ ਬਾਈ, ਮੈਕਸਿਮਮ ਉਹਨਾਂ ਦੇ ਜਿਹੜੇ ਫੰਕਸ਼ਨ ਫੰਕਸ਼ਨ ਸਾਰੇ ਉਹੀ ਦੇਖਦੇ।
ਉਹੀ ਦੇਖਦੇ ਆ।
ਜੀ ਜੀ, ਬਿਲਕੁਲ ਬਿਲਕੁਲ।
ਠੀਕ ਹੈ, ਠੀਕ ਹੈ। ਮਤਲਬ ਜਿਹੜੇ ਵੀ ਕੱਪ ਜੰਮੂ ਦੇ ਵਿੱਚ ਹੋਏ ਆ, ਉਹਨਾਂ ਸਾਰਿਆਂ ਦੇ ਪ੍ਰਾਈਜ਼ ਜਿਹੜੇ ਇੱਥੇ ਅੱਜ ਵੰਡੇ ਜਾਣੇ ਆ, ਇਕੱਠੇ ਹੀ ਹੋਣੇ ਆ ਸਾਰਿਆਂ ਦੇ।
ਜੀ ਬਿਲਕੁਲ, ਹਾਂ, ਇਕੱਠੇ ਹੁੰਦੇ ਸਾਰੇ ਦੇ। ਸਾਡੀ ਇਹ ਵੀ ਕੋਸ਼ਿਸ਼ ਹੁੰਦੀ ਹੈ ਕਿ ਸਾਰੇ ਭਰਾ ਇਕੱਠੇ ਮਿਲ ਕੇ ਚੱਲੀਏ, ਜਿੰਨੇ ਵੀ ਟੂਰਨਾਮੈਂਟ ਅਸੀਂ ਜੰਮੂ 'ਚ ਕਰਾਉਂਦੇ, ਕਿ ਇਕੱਠ ਹੋਏ ਲੋਕਾਂ ਨੂੰ ਪਤਾ ਲੱਗੇ ਭਾਈ ਇਹ ਬੜਾ ਵਧੀਆ ਸ਼ੌਂਕ ਹੈ, ਇਹਨੂੰ ਆਪਣਾ ਪ੍ਰੋਫੈਸ਼ਨ ਬਣਾਓ।
ਹੂੰ ਬਿਲਕੁਲ ਬਿਲਕੁਲ ਹੂੰ।
ਜੰਮੂ 'ਚ।
ਨਾਲੇ ਧੰਨਵਾਦ ਜੀ ਔਜਲਾ ਸਾਹਿਬ ਦਾ ਵੀ, ਬਹੁਤ ਕਬੂਤਰਬਾਜੀ ਨੂੰ ਸਪੋਰਟ ਕਰਦੇ ਪਏ ਆ ਉਹ।
ਜੀ ਜੀ ਬਿਲਕੁਲ ਬਿਲਕੁਲ ਭਾਈ, ਦਿਲੋਂ thank you ਕਰਦਾ ਜੰਮੂ ਵਾਲੇ ਜੀ। ਜੰਮੂ ਵਾਲੇ ਜਿੰਨੇ ਵੀ ਸਾਡੇ ਵੀਰ ਨੇ, ਸਾਰੇ ਦਿਲੋਂ thank you ਕਰਦੇ ਨੇ ਉਸਤਾਦ ਹੋਰਾਂ ਨੂੰ, ਕਿਉਂਕਿ ਯਾਰ ਇੰਨੀ ਸਪੋਰਟ ਕਰਨੀ, ਤੁਹਾਡੇ ਸਾਹਮਣੇ ਦੇਖੋ ਕਿੰਨੇ ਹਜ਼ਾਰ ਕਿਲੋਮੀਟਰ ਚੱਲ ਕੇ ਇੱਥੇ ਆਇਆ ਬਾਈ, ਠੀਕ ਹੈ?
ਬਿਲਕੁਲ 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 ਜੀ।
ਨਹੀਂ ਕੋਈ ਛੋਟੀ ਵੱਡੀ ਗੱਲ ਨਹੀਂ ਬਾਈ, ਇੱਥੇ ਬੰਦਾ ਦੋ ਸੌ।
ਆ ਤਸਵੀਰ ਲੱਗੀ ਹੋਈ ਆ, ਇਹ ਮਤਲਬ ਇਹ ਉਹਨਾਂ ਦਾ ਕੋਈ ਗਾਂਹ ਸ਼ਾਗਿਰਦ ਹੈ ਕਿ ਜਾਂ ਮਤਲਬ ਇਹ?
ਜੀ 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 ਭਾਜੀ, ਇਹ ਉਹਨਾਂ ਦੇ ਸ਼ਗੀਰ ਦਾ ਮੁੰਡੇ ਜੰਮੂ 'ਚ, ਠੀਕ ਹੈ, ਮੇਰੇ ਹਿਸਾਬ ਨਾਲ ਇਸੀ ਸੀਜ਼ਨ ਹੀ ਸ਼ਗੀਰਦ ਪਿਆ ਤੇ ਉਹਨਾਂ ਦਾ ਨੰਬਰ ਪਿਆ ਮੇਰੇ ਹਿਸਾਬ ਨਾਲ ਇੱਕ ਦੋ ਟੂਰਨਾਮੈਂਟ ਹੈ ਤੇ ਉਹਨਾਂ ਨੇ ਫੋਟੋ ਲਵਾਈ।
ਅੱਛਾ ਜੀ, ਅੱਛਾ ਜੀ, ਅੱਛਾ ਅੱਛਾ, ਠੀਕ ਹੈ ਜੀ। ਲਓ ਜੀ, ਆ ਮਿੱਠੂ ਲਾਲੀ ਉਸਤਾਦ ਜੀ ਹੋਣੀ, ਉਹਨਾਂ ਦੇ ਸ਼ਾਗਿਰਦਾਂ ਦਾ ਨੰਬਰ ਪਿਆ ਜੀ, ਇੱਕ ਕਿ ਦੋ ਨੰਬਰ ਪਏ ਆ, ਤੇ ਉਹਨਾਂ ਨੇ ਟਰਾਫੀ ਉੱਤੇ ਆ ਲਿਖਿਆ ਨਾ ਫਸਟ ਸੀਜ਼ਨ ਫਸਟ ਪ੍ਰਾਈਜ਼, ਪਹਿਲਾ ਨਾਮ ਲੱਗਾ ਹੋਇਆ ਜੀ ਉਹਨਾਂ ਦਾ। ਤੇ ਸੈਂਡੀ ਭਾਈ, ਕਬੂਤਰ ਫਿਰ ਕੀ ਕਿੱਥੋਂ ਤੱਕ ਗਏ ਆਪਣੇ? ਵਧੀਆ।
ਭਾਈ ਇਸ ਵਾਰ ਮੈਕਸਿਮਮ ਸ਼ਾਮ ਤੱਕ ਪੁੱਜਿਆ ਕਬੂਤਰ ਆਪਣੇ, ਠੀਕ ਹੈ, ਵਧੀਆ ਰਿਹਾ।
ਅੱਛਾ ਜੀ,
ਥੋੜ੍ਹਾ ਹਵਾ ਨੇ ਸਾਥ ਨਹੀਂ ਬੜੇ ਮਾਰ ਮਾਰ ਦਿੱਤੀ ਤੇ ਥੋੜ੍ਹਾ ਆਪਣਾ ਪਰਿੰਦੇ ਨੁਕਸਾਨ ਹੋ ਗਏ ਸੀ, ਥੋੜ੍ਹਾ ਵਾਇਰਸ ਦੇ ਘਰ ਆ ਗਏ ਸੀ।
ਹਵਾ ਨੇ ਮਾਰ ਮਾਰ। ਅੱਛਾ, ਸਾਡੇ ਜੀ ਮਹਿਮਾਨ ਵੀ ਆਏ ਹੋਏ ਆ, ਇਹਨਾਂ ਵਾਲੇ ਵੀ ਕੈਮਰਾ ਮਾਰ ਦਈਏ।
ਜੀ ਜੀ।
ਖਲੀਫਾ ਹੈਪੀ ਜੀ, ਰਮੀ ਰਮਦਾਸ ਜੀ, ਠੀਕ ਆ। ਆ ਪਿੱਛੇ ਵੇਖ ਲਓ ਸਾਰੀ ਟੀਮ ਸਾਡੀ। ਸਿੰਧੋਵਾਲ ਸਾਹਿਬ ਜਿੰਦਾਬਾਦ। ਹਿੱਟ ਪ੍ਰਵਾਜ ਜੀ ਸੱਤ ਵੱਜ ਗਏ ਇੱਕੀ ਮਿੰਟ ਦੇ ਉੱਤੇ, ਤੇ ਇਹਨਾਂ ਨੂੰ ਇਨਾਮ ਦੇਣਗੇ ਜੀ ਸਾਡੇ ਹੈਪੀ ਭਾਜੀ ਖਲੀਫਾ ਸਾਹਿਬ ਤੇ ਨਾਲ ਰਮੀ ਰਮਦਾਸ ਉਸਤਾਦ ਜੀ ਹੁਣੀ। ਠੀਕ ਹੈ ਜੀ। ਲਓ ਜੀ, ਦਸਵੀਂ ਪੋਜੀਸ਼ਨ ਹੈ ਜੀ, ਤੇ ਇਹਨਾਂ ਨੂੰ ਵੀ ਇਨਾਮ ਰਮੀ ਰਮਦਾਸ ਉਸਤਾਦ ਜੀ ਹੁਣੀ ਤੇ ਆਪਣੇ ਹੈਪੀ ਭਾਈ ਖਲੀਫਾ ਸਾਹਿਬ ਆਪਣੇ ਹੱਥਾਂ ਨਾਲ ਦੇਣਗੇ ਜੀ। ਦਸਵੀਂ ਪੋਜੀਸ਼ਨ। ਪੰਜਵੀਂ ਪੋਜੀਸ਼ਨ ਹੈ ਜੀ ਇਹ ਚੌਧਰੀ ਜੀ ਜੀ ਛੇਵੀਂ ਪੋਜੀਸ਼ਨ ਹੈ ਨਾ। ਲਓ ਜੀ, ਪੰਜਵੀਂ ਪੋਜੀਸ਼ਨ ਹੈ ਜੀ ਇਹ। ਲਓ ਜੀ, ਚੌਥੀ ਪੋਜੀਸ਼ਨ ਜੀ, ਥਰਡ ਪੋਜੀਸ਼ਨ ਆ, ਤੇ ਇਹਨਾਂ ਨੂੰ ਇਨਾਮ ਦੇਣਗੇ ਜੀ ਦੀਪਕ ਉਸਤਾਦ ਜੀ ਹੋਣੀ ਨਾਲ ਕਪਲ ਕੌਸ਼ਲ ਉਸਤਾਦ ਜੀ ਹੋਣੀ। ਠੀਕ ਹੈ ਜੀ। ਸੈਕਿੰਡ ਪੋਜੀਸ਼ਨ ਹੈ ਜੀ, ਸੈਕਿੰਡ ਪੋਜੀਸ਼ਨ ਵੀਰ ਹੋਣਾ ਦੀ।
ਫਸਟ ਫਸਟ ਪ੍ਰਾਈਜ਼ ਕੇ ਲਈ ਆ ਜਾਏਗੇ।
ਹਾਂਜੀ ਜੀ, ਫਸਟ ਪ੍ਰਾਈਜ਼ ਆ।
ਇਹ ਮਿੱਠੂ, ਇਹ ਮਿੱਠੂ ਲਾਲੀ ਦੇ ਸ਼ਗੀਰਦ ਨੇ ਗਾਲਾ ਬਾਈ, ਬਹੁਤ ਵਧੀਆ ਪਰਫਾਰਮ ਕੀਤਾ ਇਹਨਾਂ ਨੇ ਇਸ ਵਾਰੀ ਸਾਰੇ ਪਲੇਟਫਾਰਮ ਤੇ ਬਹੁਤ।
ਲਓ ਲਓ ਜੀ, ਮੁਬਾਰਕਾਂ ਜੀ ਇਹਨਾਂ ਨੂੰ, ਨਾਲ ਹੀ ਇਹਨਾਂ ਦੇ ਉਸਤਾਦ ਜੀ ਨਾਲ ਵੀ ਜੀ। ਠੀਕ ਆ।
उस्ताद मंजीत साहब का, रिंकू भाई का, कपिल भाई, जावेद भाई और जितने भी उस्ताद लोग हैं, मैं सभी का दिल से धन्यवाद करता हूँ।
तो दोस्तों, मैं आपको कबूतरबाजी के लिए ज़्यादा तो खैर मुझे नहीं पता, बाकी इतना जरूर कहूँगा कि इस कबूतरबाजी को भाईचारे की कबूतरबाजी बनाओ। कई लोग वन टू वन बाजी खेलते हैं, वन टू वन बाजी खेल के आपस में ना द्वेष पैदा कर लेते हैं, लड़ाई झगड़े तक की नौबत आ जाती है। इसमें हार जीत में कोई दिक्कत नहीं है। मैं पूरे हिंदुस्तान में बाजी उड़वाता हूँ और सबसे ज़्यादा बाजी हारा हूँ मैं, लेकिन आज पूरे हिंदुस्तान मेरा दोस्त है कि हमने ना कभी मतलब इसमें लड़ाई वाली बात नहीं रखी है। तो मैं सभी को ये कहूँगा कि भाई इसको लड़ाई ना करके इसमें शौक बढ़ाओ कि सामने वाला मेरा भाई है, मेरा दोस्त है। कबूतरबाजी की लड़ाई है, उस दिन की लड़ाई है, खाली कबूतर उड़ने के बाद की। दुश्मन को खबर दे के मारो, मजा तो तब है कि दुश्मन को खबर दे के मारो, अगर वो बेहुनर है तो उसको हुनर दे के मारो।
ਤਾੜੀਆਂ ਜੀ ਤਾੜੀਆਂ। ਆ ਜੀ ਸੈਕਿੰਡ ਇਨਾਮ ਪੀਰਾਂ ਵਾਲੀ ਛੱਤ। ਚੌਥਾ ਇਨਾਮ ਜੀ ਜੀ ਰਾਜੂ ਵੀਰ ਜੀ ਜਿਮ ਵਾਲੇ।
बहुत बहुत मुबारक। उनकी फर्स्ट पोजीशन में
ਰਾਜੂ ਵੀਰ ਜੀ ਨੂੰ ਮੁਬਾਰਕਾਂ ਜੀ Kawar batth PIGEON ਵੱਲੋਂ।
अगला इनाम पिंका जी, सेवन सेवन पोजीशन पिंका जी।
ਪਿੰਕਾ ਜੀ ਸੱਤ ਪੋਜੀਸ਼ਨ, ਪਿੰਕਾ ਜੀ ਸੱਤ ਪੋਜੀਸ਼ਨ।
आओ पिंका जी, सेवन पोजीशन पिंका जी।
ਔਜਲਾ ਉਸਤਾਦ ਜੀ ਹੁਣੀ ਇਨਾਮ ਦਿੰਦੇ ਹੋਏ।
चिड़ी आ जाओ चिड़ी। जो उस्ताद है गिरते आ उस्ताद कुलदीप सिंह
ਲਓ ਜੀ ਫਿਫਥ ਪ੍ਰਾਈਜ਼।
अंकु फौजी जी को बहुत बहुत मुबारक। उनके फर्स्ट रौनक
ਲਓ ਜੀ ਰੌਣਕ ਬੌਣਕ ਸਾਰਾ ਹੋ ਗਿਆ ਜੋ। ਲਓ ਜੀ ਥਰਡ ਪ੍ਰਾਈਜ਼। ਲਓ ਜੀ ਸੈਕਿੰਡ ਪੋਜੀਸ਼ਨ, ਸੈਕਿੰਡ ਪੋਜੀਸ਼ਨ ਵੀ ਜੀ ਹਾਂ ਦੀ। ਨੂੰ ਬਹੁਤ ਬਹੁਤ ਮੁਬਾਰਕਾਂ ਭਾਜੀ Kawar batth PIGEON ਵੱਲੋਂ। ਲਓ ਜੀ ਫਸਟ ਪ੍ਰਾਈਜ਼।
बहुत बहुत ਪਹਿਲੀ ਪੋਜੀਸ਼ਨ ਕਮਲ ਸਿੰਘ
ਤਾੜੀਆਂ ਜੀ ਤਾੜੀਆਂ। ਪਹਿਲੀ ਪੋਜੀਸ਼ਨ ਜੀ ਔਜਲਾ ਸਾਹਿਬ ਜੀ ਦੇ ਸ਼ਾਗਿਰਦ ਹੈਗੇ ਆ ਤੇ ਪਹਿਲੀ ਪੋਜੀਸ਼ਨ ਹਾਸਲ ਕੀਤੀ ਆ। ਲਓ ਜੀ ਫਸਟ ਪੋਜੀਸ਼ਨ ਤੇ ਇਹ ਸ਼ਾਗਿਰਦ ਹੈਗੇ ਆ ਜੀ ਔਜਲਾ ਸਾਹਿਬ ਦੇ ਹੀ ਆ ਵੀਰ ਜੀ ਹੋਣੀ ਆ। ਬਹੁਤ ਬਹੁਤ ਮੁਬਾਰਕਾਂ ਭਾਈ ਤੁਹਾਨੂੰ Kawar batth PIGEON ਵੱਲੋਂ। ਬਹੁਤ ਬਹੁਤ ਮੁਬਾਰਕਾਂ ਸਾਰੇ ਵੀਰਾਂ ਨੂੰ ਜੀ ਤੇ ਔਜਲਾ ਉਸਤਾਦ ਜੀ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ।
समीर भाई को और अपने वर्मा भाई को ये फैसिलिटेट कर रहे हैं। Thank you sir. Trophy और सर्टिफिकेट के साथ बहुत बहुत मुबारक है जी, बहुत बहुत मुबारक।
ਚਾਰ ਬਤਾਲੀ ਤੇ ਹਿੱਟ ਕਬੂਤਰ ਜੀ। ਲਓ ਜੀ, ਥਰਡ ਪ੍ਰਾਈਜ਼ ਕਾਕਾ ਜੱਟ ਸਾਹਿਬ ਹੁਣੀ। ਨਾਲ ਜੀ ਆ, ਨਾਲ ਜੀ ਐਲਸੀਡੀ ਆ। ਠੀਕ ਹੈ ਜੀ, ਕਾਕਾ ਜੱਟ ਸਾਹਿਬ, ਬਹੁਤ ਬਹੁਤ ਮੁਬਾਰਕਾਂ ਕਾਕਾ ਜੱਟ ਸਾਹਿਬ ਤੁਹਾਨੂੰ। ਹਾਂਜੀ ਜੀ, ਆ ਸੈਕਿੰਡ ਇਨਾਮ। ਲੋ ਜੀ, ਆ ਫਸਟ ਇਨਾਮ ਆ ਕੈਸ਼ ਚੌਧਰੀ ਉਸਤਾਦ ਜੀ ਨਾਲ ਦੇ ਨਾਂ। ਲਓ ਜੀ, ਕੈਸ਼ ਚੌਧਰੀ ਉਸਤਾਦ ਜੀ ਦਾ ਫਸਟ ਇਨਾਮ ਲੱਗਾ ਵਾ ਜੀ।
दोस्तों, अब चैंपियंस ट्रॉफी में हम दोबारा वापस आ रहे हैं। चैंपियंस ट्रॉफी
ਲਓ ਜੀ, ਆ ਵੀਰ ਹੁਣੀ ਆ ਰਹੇ ਆ। ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਸਾਹਮਣੇ ਤਾੜੀਆਂ ਜੀ। ਆ ਜੀ ਬਾਈਕ ਦੀ ਚਾਬੀ ਫੜਾਉਂਦੇ ਉਸਤਾਦ ਜੀ ਹੁਣੀ। ਕਾਕਾ ਜੱਟ ਫੋਰਥ ਪੋਜੀਸ਼ਨ, ਮੋਟਰਸਾਈਕਲ ਇਨਾਮ ਧਾਰਾ ਚੀਨੀਆਂ ਜੀ, ਇਹਨਾਂ ਦਾ ਥਰਡ ਪ੍ਰਾਈਜ਼ ਲੱਗਾ ਵਾ ਤੇ ਕਪਲ ਕੋਸ਼ਲ ਉਸਤਾਦ ਜੀ ਹੁਣੀ ਜਿਹੜੇ ਇਨਾਮ ਦੇ ਰਹੇ ਆ। ਕਾਕਾ ਜੱਟ ਸਾਹਿਬ, ਬਹੁਤ ਬਹੁਤ ਮੁਬਾਰਕਾਂ ਜੀ। ਬਾਈਕ ਦੀ ਚਾਬੀ ਦਿੰਦੇ ਹੋਏ ਉਸਤਾਦ ਜੀ ਹੁਣੀ। ਲੋ ਜੀ, ਸੈਕਿੰਡ ਪ੍ਰਾਈਜ਼ ਕੈਸ਼ ਚੌਧਰੀ ਉਸਤਾਦ ਜੀ ਹੁਣੀ। ਨਾਲ ਜੀ ਕਪਲ ਕੋਸ਼ਲ ਉਸਤਾਦ ਜੀ ਹੁਣੀ ਆ, ਔਜਲਾ ਉਸਤਾਦ ਜੀ ਹੁਣੀ ਆ, ਕੈਸ਼ ਉਸਤਾਦ ਜੀ ਹੁਣੀ ਆ। ਬਹੁਤ ਬਹੁਤ ਮੁਬਾਰਕਾਂ ਜੀ Kawar batth PIGEON ਵੱਲੋਂ। ਛੋਟੂ ਸਿੰਘੋਵਾਲ ਫਸਟ ਪ੍ਰਾਈਜ਼, ਛੋਟੂ ਸਿੰਘੋਵਾਲ ਜੀ। ਛੋਟੂ ਭਾਈ ਇੱਧਰ। ਲੋ ਜੀ, ਛੋਟੂ ਵੀਰ ਜੀ ਹੁਣ ਬਹੁਤ ਬਹੁਤ ਮੁਬਾਰਕਾਂ ਜੀ ਫਸਟ ਪ੍ਰਾਈਜ਼ ਦੀਆਂ ਜੀ। ਲੋ ਜੀ, ਛੋਟੂ ਭਾਈ ਇਹਨਾਂ ਦੇ ਕੈਸ਼ ਚੌਧਰੀ ਨੂੰ ਭੇਟੇ ਇਨਾਮ ਮਿਲਦਾ ਜੀ। ਔਜਲਾ ਉਸਤਾਦ ਜੀ ਇਹਨਾਂ ਦੇ ਸ਼ਾਗਿਰਦ ਆ ਜੀ। ਲੋ ਜੀ, ਚੌਥਾ ਨਾਮ। ਲੋ ਜੀ, ਚੌਥਾ ਨਾਮ ਰਾਜੂ ਵੀਰ ਜੀ ਜਿਮ ਵਾਲੇ।
ਲੋ ਜੀ, ਥਰਡ ਪੋਜੀਸ਼ਨ
ਦੂਸਰਾ ਇਨਾਮ ਇਹਨਾਂ ਨੇ ਐਲਸੀਡੀ ਜਿੱਤੀ ਹੈ ਜੀ।
ਐਲਸੀਡੀ ਜਿੱਤੀ ਆ ਜੀ ਇਹਨਾਂ ਨੇ।
ਬਾਕੀ ਟੀਮ ਦਾ ਆ, ਬਾਕੀ ਟੀਮ
ਲੋ ਜੀ, ਫਸਟ ਇਨਾਮ ਕੈਸ਼ ਚੌਧਰੀ ਉਸਤਾਦ ਜੀ ਹੁਣਾਂ ਦਾ।
ਬਾਈ
ਚੌਧਰੀ ਸਾਹਿਬ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਸੈਕਿੰਡ ਸੀਜ਼ਨ, ਬਹੁਤ ਬਹੁਤ ਮੁਬਾਰਕਾਂ ਜੀ ਉਸਤਾਦ ਗਿਆ ਜੀ, ਬਹੁਤ ਬਹੁਤ ਮੁਬਾਰਕਾਂ।
ਸਨਮਾਨ ਕੀਤਾ ਜਾ ਰਿਹਾ ਜੀ ਯਾਰਾਂ ਨਾਲ ਬਹਾਰਾਂ।
ਉਸਤਾਦ ਮਨਜੀਤ ਸਿੰਘ ਔਜਲਾ ਨੂੰ ਗਿਆਰਾਂ ਬਾਰਾਂ ਬਾਕੀਆਂ ਦੇ ਅੱਗੇ ਕਰੋ।
ਚੌਥਾ ਇਨਾਮ ਰਵੀ ਸ਼ਮੀ ਜੀ ਨੂੰ ਦਿੱਤਾ ਜਾ ਰਿਹਾ ਜੀ।
ਤੀਸਰਾ ਬਾਰ ਚਲੇ ਚਲੇ, thank you, thank you. Third prize Ashok Kumar ਨੂੰ
ਥਰਡ ਪ੍ਰਾਈਜ਼ ਅਸ਼ੋਕ ਕੁਮਾਰ ਜੀ।
Second prize.
ਆਪਣੇ ਛੋਟੂ ਭਾਜੀ ਆ, ਇਹਨਾਂ ਨੇ ਮੇਲਾ ਮਾਰ ਲਿਆ ਆ ਪੂਰਾ, ਠੀਕ ਆ। ਆ ਵੇਖ ਲਓ ਨਾਲ ਤੇ ਆ ਉੱਤੇ ਸਾਜੀ ਹੋਣੀ ਦੇ ਰਹੇ ਆ ਟਰਾਫੀ।
ਸੈਕਿੰਡ ਇਨਾਮ ਛੋਟੂ ਜੀ। ਤਿੰਨ ਤਰੀਕਾਂ ਮਾਰੀਆਂ ਨੇ ਜੀ ਲਗਾਤਾਰ।
ਇੱਕ ਕੱਲੀ ਮਾਦੀ ਨੇ ਅਠਾਈ ਘੰਟੇ ਬਣਾਏ ਆ ਜੀ। ਸੋਬਤ ਵੀਰ ਵੱਲੋਂ ਤੇਤੀ ਸੌ ਰੁਪਿਆ। ਕੋਰੀਆ ਤੋਂ ਮੋਹਣੀ ਉਸਤਾਦ ਜੀ।
ਚਲੋ ਜੀ, ਬਹੁਤ ਬਹੁਤ
ਫਸਟ ਪ੍ਰਾਈਜ਼ ਆ ਜੀ ਇਹਨਾਂ ਦਾ। ਭਾਈ ਬਹੁਤ ਬਹੁਤ ਮੁਬਾਰਕਾਂ Kawar batth PIGEON ਵੱਲੋਂ ਜੀ।
ਸਾਰਿਆਂ ਨੇ ਇੱਕ ਨਵੇਂ ਹੀ ਲੈਵਲ ਤੇ ਲੈ ਕੇ ਗਏ ਨੇ ਕਬੂਤਰਬਾਜ਼ੀ ਨੂੰ, ਨੈਕਸਟ ਲੈਵਲ ਤੇ ਲੈ ਗਏ।
ਲਓ ਜੀ, ਫਿਫਥ ਪੋਜੀਸ਼ਨ।
ਸੈਂਡੀ ਕੁੰਜੀ ਪਾ ਗਿਆ, ਸੈਕਿੰਡ ਸੈਕਿੰਡ।
ਲਓ ਜੀ, ਫੋਰਥ ਪੋਜੀਸ਼ਨ।
ਬਹੁਤ ਬਹੁਤ ਮੁਬਾਰਕਾਂ ਸੈਂਡੀ ਬਾਈ ਕੁਲਦੀਪ ਬਾਈ ਨੂੰ ਫੋਰਥ ਪੋਜੀਸ਼ਨ ਦੀ ਆ। ਥਰਡ ਪੋਜੀਸ਼ਨ ਵਿਕਰਾਂਤ, ਜਲਦੀ ਆਓ ਵਿਕਰਾਂਤ।
ਜੀ।
भाई आपको।
ਲੋ ਜੀ, ਸਾਰੇ ਇਨਾਮ ਵੰਡੇ ਗਏ ਆ ਤੇ ਹੁਣ ਬਸ ਸ਼ਾਗਿਰਦ ਪੈਣੇ ਆ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਜੀ। ਤਹਿ ਦਿਲੋਂ ਧੰਨਵਾਦ ਸਭ ਵੀਰਾਂ ਦਾ ਜੀ। ਆਪਣੇ ਕੈਸ਼ ਚੌਧਰੀ ਜੀ, ਇਹਨਾਂ ਨੇ ਵੀ ਮੇਲਾ ਲੁੱਟ ਲਿਆ ਜੀ ਅੱਜ, ਕਾਫੀ ਇਨਾਮ ਲੱਗੇ ਆ ਉਸਤਾਦ ਜੀ ਇਹਨਾਂ ਦੇ। ਤੇ Kawar batth PIGEON ਵੱਲੋਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਤੇ ਕਪਲ ਉਸਤਾਦ ਜੀ ਨਾਲ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਸਾਰੇ ਉਸਤਾਦ ਨੂੰ ਪ੍ਰਾਈਜ਼ ਰਸਮ ਕਰਨਗੇ।
ਇਹ ਜੀ ਔਜਲਾ ਉਸਤਾਦ ਜੀ ਨਾਲ ਦੇ ਰਸਮ ਹੋ ਰਹੀ ਆ। ਬਾਕੀ ਜੀ ਲਵ you ਸਾਰੇ ਵੀਰਾਂ ਨੂੰ ਜੀ।
ਇਹ ਇਵੈਂਟ ਹੋ ਹੀ ਨਹੀਂ ਸਕਦਾ। ਔਰ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ। ਉਸ ਤੋਂ ਬੈਠ ਕੇ ਮੈਂ ਰੋਜ਼ ਆਉਂਦਾ, ਇਹਨਾਂ ਤੋਂ ਹੀ ਲੈਂਦਾ ਰਿਹਾ। ਇੱਕ ਇੱਕ ਦੋ ਦੋ ਘੰਟੇ ਅਸੀਂ ਕਾਨਫਰੰਸ ਕਾਲ ਕਰਦੇ ਰਹੇ ਹਾਂ ਕਿ ਕੀ ਹੋ ਰਿਹਾ, ਕੀ ਹੋ ਰਿਹਾ, ਕੀ ਕੁਛ ਉਹ ਨਾਲ ਬਹੁਤ ਹੀ ਬੈਟਰ ਮੇਰੇ ਵੀਰਾਂ ਨੇ, ਜੰਮੂ ਕਮੇਟੀ ਨੇ, ਸਾਰਿਆਂ ਨੇ ਸਾਥ ਦਿੱਤਾ। ਇਹਨਾਂ ਤੋਂ ਬਗੈਰ ਇਹ ਇਵੈਂਟ ਹੋ ਹੀ ਨਹੀਂ ਸਕਦਾ। ਤੇ ਤਿਆਰੀ ਕਰੋ ਮੇਰੇ ਵੀਰ ਦੋ ਹਜ਼ਾਰ ਛੱਬੀ ਦੀ, ਇਹ ਤੋਂ ਵੀ ਜ਼ਿਆਦਾ ਬੈਟਰ ਕਰਾਂਗੇ ਸਾਰੇ ਮਿਲ ਕੇ। ਸਾਰੇ ਮੇਰੇ ਵੀਰ ਵੱਡੇ ਨਾਲ ਨੇ, ਸਾਡੇ ਨਾਲ ਮਿਲ ਕੇ ਕਰਾਂਗੇ। Thank you so much ਸਾਰੇ ਵੀਰਾਂ ਦਾ ਜੀ। Thank you, thank you.
ਜ਼ੋਰਦਾਰ ਤਾਲੀਆਂ, ਜ਼ੋਰਦਾਰ ਤਾਲੀਆਂ।
ਜੰਮੂ ਦੇ ਵਿੱਚ ਜਿਹੜਾ ਜੰਮੂ ਦੇ ਵਿੱਚ ਜਿਹੜਾ ਆਈ ਪੀ ਐਲ ਕਬੂਤਰਬਾਜੀ ਮੁਕਾਬਲਾ, ਇਹ ਗੇਮ ਜਿਹੜੀ ਆ ਉਹ ਭਾਜੀ ਨੇ ਅੱਜ ਗੱਡੀ ਤੱਕ ਲੈ ਆਂਦੀ ਆ। ਮੈਂ ਭਾਜੀ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਆ ਜੀ, ਜਿਨ੍ਹਾਂ ਨੇ ਸ- ਅਹ ਇੰਡੀਆ ਦੇ ਵਿੱਚ, ਜੰਮੂ ਦੇ ਵਿੱਚ ਜਿਹੜਾ ਉਹ ਬਹੁਤ ਹੀ ਵਧੀਆ ਉਪਰਾਲਾ ਕਰਕੇ, ਜਿੱਥੇ ਕਿ ਜੰਮੂ ਵਾਲੇ ਪਹਿਲੇ ਦੋ ਚਾਰ ਬੰਦੇ ਸੀ ਜਿਹੜੀਆਂ ਕੋਈ ਬਾਜ਼ੀਆਂ ਬੂਜੀਆਂ ਖੇਡਦੇ, ਅੱਜ ਵੇਖੋ ਮੇਰੇ ਖਿਆਲ ਪੰਜ ਸੱਤ ਸੌ ਹਜ਼ਾਰ ਬੰਦਾ ਇੱਥੇ ਇਕੱਠਾ ਹੋਇਆ ਔਰ ਸਾਰੇ ਸ਼ੌਕੀਨ ਔਰ ਵਧੀਆ ਅ, ਅ, ਜਿਹੜੀ ਆ ਕਬੂਤਰਬਾਜੀ ਜੰਮੂ ਦੀ ਜਿਹੜੀ ਦਸ ਪਰਸੈਂਟ ਤੋਂ ਸ਼ੁਰੂ ਹੋ ਗਈ, ਨੜਿਨਵੇਂ ਪਰਸੈਂਟ ਤੇ ਪਹੁੰਚ ਗਈ ਆ ਔਰ ਹਿੱਟ ਉਡਾਰਾਂ ਕਰਾਈਆਂ। ਬਹੁਤ ਬਹੁਤ ਜੰਮੂ ਨਿਵਾਸੀਆਂ ਨੂੰ ਵੀ ਮੇਰੇ ਵੱਲੋਂ ਅ, ਮੁਬਾਰਕਾਂ ਜੀ, ਔਰ ਖਾਸ ਕਰਕੇ ਉਸਤਾਦ ਮਨਜੀਤ ਸਿੰਘ ਤੇ ਇਹਨਾਂ ਦੀ ਪਾਰਟੀ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਜਿਹੜਾ ਆਪਾਂ ਪਹਿਲਾ ਜਿਹੜਾ ਜੰਮੂ ਕੱਪ ਕਰਾਇਆ ਸੀ, ਉਹਦੇ ਵਿੱਚ ਵੀ ਜਿਹੜਾ ਪੰਜਾਬ ਦੇ ਵਿੱਚ ਤੇ ਜੰਮੂ ਦੇ ਵਿੱਚ, ਮਤਲਬ ਕਿ ਉਹਦੇ ਚਲੋ ਦਸ ਪੰਦਰਾਂ ਪੈਸੇ ਲੋਕਾਂ ਨੇ ਇੱਕ ਵਾਰੀ ਉਸ ਕੱਪ ਨੂੰ ਸਿਖਰ ਤੇ ਪਹੁੰਚਾਇਆ ਸੀ ਔਰ ਉਹਦਾ ਹੀ ਅੱਗੋਂ ਸਿੱਟਾ ਸਿੱਟਾ ਸੀ ਕਿ ਜਿੱਦਾਂ ਇੱਕ ਬੂਟਾ ਲਾ ਲਿਆ, ਉਹਦੀਆਂ ਸ਼ਾਖਾਵਾਂ ਵੱਧ ਗਈਆਂ। ਚਲੋ ਪੰਜਾਬ ਦੇ ਵਿੱਚ ਵੀ ਭਾਈ ਨੇ ਮੋਟਰਸਾਈਕਲ ਅਨਾਉਂਸ ਕੀਤੇ ਸੀ, ਕਿਸੇ ਕਾਰਨ ਉਹ ਰਹਿ ਗਏ ਪਿਛਲੇ ਸਾਲ, ਪਰ ਐਤਕੀ ਅਸੀਂ ਭਾਜੀ ਨੂੰ ਯਕੀਨ ਦਿਲਾਉਂਦੇ ਆ ਵੀ ਇਹਨਾਂ ਦੀ ਜਿਹੜੀ ਟੀਮ ਮਰਜ ਹੋਈ ਆ, ਔਰ ਇਹਨਾਂ ਦੀ ਰਹਿਨੁਮਾਈ ਹੇਠ ਉਸੇ ਟੀਮ ਕੋਲ ਹੀ ਆਪਾਂ ਸਾਰਾ ਕੰਮ ਕਰਾਵਾਂਗੇ ਔਰ ਵਧੀਆ ਪੰਜਾਬ ਦੇ ਵਿੱਚ ਕੱਪ ਉਡਾਵਾਂਗੇ। ਤੇ ਜਿਹੜਾ ਜੰਮੂ ਪੰਜਾਬ ਕੱਪ ਉੱਡਦਾ, ਉਹਦੇ ਭਾਜੀ ਨੇ ਕਹਿ ਹੀ ਦਿੱਤਾ, ਜਿਹੜੀ ਚੈਂਪੀਅਨ ਟਰਾਫੀ ਹੋਣੀ ਆ, ਉਹਦੇ ਵਿੱਚ ਅਸੀਂ ਵੀ ਇਹਨਾਂ ਦਾ ਜਿੰਨੀਆਂ ਵੀ ਵੱਧ ਤੋਂ ਵੱਧ ਛੱਤਾਂ ਹੋਣਗੀਆਂ, ਜਿੰਨੀ ਵੀ ਐਂਟਰੀ ਹੋਣਗੀ, ਮੈਂ ਭਾਈ ਨੂੰ ਯਕੀਨ ਦਵਾਉਂਦਾ ਕਿ ਮੇਰੀਆਂ ਘੱਟੋ ਘੱਟ ਸੱਤ ਤੋਂ ਅੱਠ ਅੱਠ ਛੱਤਾਂ ਜਿਹੜੀਆਂ ਉਹ ਕੋਚਲ ਕਲੱਬ ਦੀਆਂ ਆਉਣਗੀਆਂ। Thank you.
ਜਿਸ ਹਿਸਾਬ ਨਾਲ ਆਪਾਂ ਗਰਾਊਂਡ ਲੈ ਕੇ ਜਾ ਰਹੇ ਹਾਂ, ਮੈਨੂੰ ਲੱਗ ਰਿਹਾ ਕਿ ਵੀ ਆਉਣਗੇ ਇੰਡੀਆ ਦੇ ਵਿੱਚ, ਆਲ ਇੰਡੀਆ ਵੀ ਬਣਾਵਾਂਗੇ ਸਾਰੇ ਕੱਪ। ਬਹੁਤ ਬਹੁਤ ਵਧੀਆ ਆਲ ਇੰਡੀਆ ਬਣਾਵਾਂਗੇ, ਪਤਾ ਲੱਗੇ ਕਬੂਤਰਬਾਜ਼ੀ ਕਿੱਥੇ ਜਾ ਰਹੀ ਹੈ। ਕੋਸ਼ਿਸ਼ ਇਹੀ ਆ ਸਾਰਿਆਂ ਦੀ। ਬਾਕੀ thank you so much.
ਇੱਕ ਜੀ ਲਾਸਟ।
ਅਗਰ ਉਹ ਮੈਨੂੰ ਡਿਸਚਾਰਜ ਆਰਡਰ ਦੇ ਕੇ ਜਾਂਦੇ ਨੇ ਤੇ ਉਹ ਕੱਪ ਮੇਰੀ ਆ, ਉਹ ਇਹਨਾਂ ਨੂੰ ਕੱਪ ਕਿਸੇ ਮੇਰੇ ਉਸਤਾਦ ਜਿਹੜਾ ਮੈਂ ਬਣਾਇਆ ਉਹ ਬਿਲੋਂਗ ਨਹੀਂ ਕਰੇਗੀ। ਇਹ ਨਵੀਂ ਪਾਰਟੀ ਜੁਆਇਨ ਕਰਨਗੇ, ਨਵੀਂ ਪਾਰਟੀ ਦੇ ਜਾ ਕੇ ਸ਼ਾਗਿਰਦ ਹੋਣਗੇ। ਉਹ ਨਵੀਂ ਪਾਰਟੀ ਇਹਨਾਂ ਮੇਰੇ ਵੀਰਾਂ ਨੂੰ ਖਲੀਫੇ ਬਣਾਵੇ, ਸ਼ਾਗਿਰਦ ਬਣਾਵੇ, ਉਸਤਾਦ ਬਣਾਵੇ, ਪਰ ਮੇਰੀ ਕੱਪ ਮੈਨੂੰ ਵਾਪਸ ਦੇ ਕੇ ਜਾਣਗੇ ਤੇ ਫਿਰ ਨਵੀਂ ਪਾਰਟੀ 'ਚ ਜਾਣਗੇ। ਇਹ ਯੂਟਿਊਬ ਤੇ ਵੀ ਵੀਡੀਓ ਵੀ ਹੋਣੀ ਆ, ਇਹ ਮੇਰੀ ਪਾਲਿਸੀ ਆ। ਮੈਂ ਸਾਰੇ ਮੇਰੇ ਉਸਤਾਦ ਜਿੰਨੇ ਬਣਾਏ ਨੇ ਤਿੰਨ ਚਾਰ, ਉਹ ਸਾਰੇ ਐਗਰੀ ਨੇ। ਅਸੀਂ ਪਰਸਨਲੀ ਵੀ ਗੱਲ ਕੀਤੀ, ਉਹ ਕਹਿੰਦੇ ਜੀ ਅਸੀਂ ਤੁਹਾਡੇ ਨਾਲ ਐਗਰੀ ਆ। ਕੱਲ੍ਹ ਨੂੰ ਮੇਰੇ ਨਾਲ ਛੱਡ ਮੈਨੂੰ ਛੱਡ ਜਾਣ, ਮੇਰੀ ਚੀਜ਼ ਮੈਨੂੰ ਦੇਣ, ਗਾਂਹ ਜਾ ਕੇ ਜਿੱਥੋਂ ਮਰਜ਼ੀ ਲੈਣ, ਮੇਰਾ ਉਹਨਾਂ ਕੋਈ ਲੈਣਾ ਦੇਣਾ ਨਹੀਂ। ਠੀਕ ਹੈ ਵੀਰ ਜੀ।
ਬਿਲਕੁਲ ਸਰ, ਬਿਲਕੁਲ। ਇੱਕ ਹੋ ਗਿਆ, ਹੋ ਗਿਆ ਅਨਾਉਂਸਮੈਂਟ। ਭਾਜੀ, ਇੱਕ ਛੋਟੀ ਜਿਹੀ ਅਨਾਉਂਸਮੈਂਟ ਹੈ। ਜਿਵੇਂ ਕਿ ਭਰਾਵਾਂ ਨੂੰ ਪਤਾ ਕਿ ਯੂਟਿਊਬ ਤੇ ਪਿਛਲੇ ਦਿਨਾਂ 'ਚ ਵੀਡੀਓ ਬੜੀ ਵਾਇਰਲ ਹੋਈ ਸਨ ਕਿ ਪੂਰੇ ਜੰਮੂ ਨੂੰ ਅਵਾਰਡ ਦਿੱਤੀ ਗਈ ਸੀ ਵਨ ਟੂ ਵਨ ਮੁਕਾਬਲੇ ਲਈ, ਤੇ ਸਾਡੀਆਂ ਆਲ ਜੰਮੂ ਕਮੇਟੀ ਦੀ ਬਾਜ਼ੀਆਂ ਵੀ ਤਿਆਰ ਹੋਈ ਸਨ, ਠੀਕ ਹੈ, ਨੀਲ ਟਾਪ ਪਾਰਟੀ ਨਾਲ। ਤੇ ਆਲਮੋਸਟ ਮੈਨੂੰ ਲੱਗਦਾ ਕਿ ਤਿੰਨ ਛੱਤਾਂ ਜਿਹੜੀਆਂ ਆਲ ਜੰਮੂ ਕਮੇਟੀ ਦੀਆਂ ਵਿਨ ਕੀਤਾ ਸੀ ਤੇ ਦੋ ਛੱਤਾਂ ਨੇ ਲੂਜ਼ ਕੀਤਾ ਸੀ। ਜਿਹੜੀ ਦੋ ਛੱਤਾਂ ਸਾਡੀ ਜਿਹਨੇ ਲੂਜ਼ ਕੀਤਾ ਸੀ, ਉਸ ਵੀਰ ਨੇ ਬਾਜ਼ੀ ਦੇ ਦਿੱਤੀ ਸੀ। ਤੇ ਜਿਹੜੀ ਨੀਲ ਟਾਪ ਪਾਰਟੀ, ਉਹਨਾਂ ਨੇ ਕਿਹਾ ਸੀ ਕਿ ਅੱਜ ਜਿਹੜਾ ਫੰਕਸ਼ਨ ਹੈ, ਜਿਹੜੀ ਤੁਹਾਡੀਆਂ ਤਰੇ ਛੱਤਾਂ ਵਿਨ ਹੋਈਆਂ ਨੇ, ਅਸੀਂ ਇੱਥੇ ਆ ਕੇ ਤੁਹਾਨੂੰ ਸਨਮਾਨਿਤ ਕਰਕੇ ਤੁਹਾਨੂੰ ਬਾਜ਼ੀ ਦਿਆਂਗੇ ਤੇ ਤੁਹਾਨੂੰ ਗਿਆਰਾਂ ਗਿਆਰਾਂ ਹਜ਼ਾਰ ਦੇ ਹਾਰ ਪਾਵਾਂਗੇ। ਜਿਹੜੀ ਸਾਡੀ ਗੱਲ ਹੋਈ ਸੀ ਕਿ ਜਿਹੜਾ ਬੰਦਾ ਲੂਜ਼ ਕਰੇਗਾ, ਉਹਨੂੰ ਗਿਆਰਾਂ ਹਜ਼ਾਰ ਦਾ ਹਾਰ ਪਾਉਣਾ ਪਏਗਾ, ਨਾਲ ਟਰਾਫੀ ਦੇਣੀ ਪਏਗੀ ਤੇ ਮਿਠਾਈ ਦਾ ਡੱਬਾ। ਬਟ ਹਾਲੇ ਤੱਕ ਕੋਈ ਨੀਲ ਟਾਪ ਪਾਰਟੀ ਦਾ ਕੋਈ ਬੰਦਾ ਨਹੀਂ ਆਇਆ, ਤੇ ਭਾਈ ਇਹ ਬਹੁਤ ਗਲਤ ਗੱਲ ਹੈ ਯਾਰ। ਠੀਕ ਹੈ, ਮੈਂ ਕਲੀਅਰ ਗੱਲ ਕਰਦਾ, ਠੀਕ ਹੈ, ਇਦਾਂ ਨਹੀਂ ਹੁੰਦਾ ਯਾਰ। ਭਾਜੀ, ਅਗਰ ਤੁਸੀਂ ਇਸ ਤਰ੍ਹਾਂ ਹੀ ਕਰੋਗੇ ਤਾਂ ਭਾਈ ਤੁਹਾਨੂੰ ਦੂਜੀ ਵਾਰ ਕੋਈ ਸ਼ੌਕ ਨਹੀਂ ਕਰੇਗਾ। ਏਦਾਂ ਹੀ ਕਰਾਓ।
ਸੀ ਤੇ ਉਹਦੇ ਨਾਲ ਪ੍ਰੋਮਿਸ ਇਹ ਹੋਇਆ ਸੀ ਕਿ ਇਸ ਫੰਕਸ਼ਨ ਦੇ ਵਿੱਚ ਉਹਨਾਂ ਨੇ ਜੋ ਵੀ ਸਾਡੀ ਬਾਜ਼ੀ ਫਿਕਸ ਹੋਈ ਸੀ, ਜੇ ਉਹ ਹਾਰਨਗੇ ਤੇ ਉਹ ਦੇਣਗੇ, ਅਸੀਂ ਹਾਰਾਂਗੇ ਤਾਂ ਅਸੀਂ ਦੇਵਾਂਗੇ। ਲਿਹਾਜ਼ਾ ਅਸੀਂ ਕੱਲ ਵੀ ਰਿਮਾਈਂਡਰ ਦਿੱਤਾ ਉਹਨਾਂ ਨੂੰ, ਪਰਸੋਂ ਵੀ ਦਿੱਤਾ ਕਿ ਸਾਡਾ ਅੱਜ ਫੰਕਸ਼ਨ ਹੈ, ਜੋ ਵੀ ਅਹ, ਬਾਜ਼ੀ ਦਾ ਲੈਣ ਦੇਣ ਹੈ ਇੱਥੇ ਇਸ ਫੰਕਸ਼ਨ ਦੇ ਵਿੱਚ ਆ ਕੇ ਕਰੋ। ਤੇ ਉਹਨਾਂ ਨੇ ਵਾਇਸ ਸਾਨੂੰ ਪਾਈ ਸੀ ਕਿ ਅੱਜ ਅਸੀਂ ਬਾਜ਼ੀ ਤੁਹਾਨੂੰ ਦੇ ਦਿਆਂਗੇ, ਪਰ ਇੱਥੋਂ ਅਸੀਂ ਫੋਨ ਕਰਵਾਇਆ ਤੇ ਉਹਦਾ ਰਿਫਿਊਜ਼ਲ ਆਇਆ ਕਿ ਨਹੀਂ ਜੀ, ਮੈਂ ਸਿਰਫ ਕੰਮ ਤੋਂ ਬਾਹਰ ਆ ਗਿਆ ਤੇ ਮੈਂ ਬਾਅਦ ਵਿੱਚ ਦੇਖਾਂਗਾ। ਤੇ ਮੇਰੇ ਖਿਆਲ ਦੇ ਵਿੱਚ ਅੱਜ ਤੋਂ ਬਾਅਦ ਜਿਹੜੇ ਵੀ ਸਾਡੀ ਜੰਮੂ ਅਹ, ਕਮੇਟੀ ਹੈ, ਇਹਦੇ ਅੰਡਰ ਜਿਹੜੇ ਵੀ ਛੱਤ ਹੋਣਗੇ, ਉਹ ਨੀਲ ਟਾਪ ਪਾਰਟੀ ਦੇ ਨਾਲ ਕੋਈ ਵੀ ਸ਼ੌਕ ਨਹੀਂ ਕਰੇਗਾ ਔਰ ਕਿਸੇ ਵੀ ਜਗ੍ਹਾ ਤੇ ਐਂਟਰੀ ਨਹੀਂ ਹੋਣੀ ਚਾਹੀਦੀ ਹੈ। ਕਿਉਂ ਉਸਤਾਦ ਜੀ?
ਮੈਂ ਰੈਫਰੀ ਆ, ਜੀ ਕੈਸ ਭਾਜੀ ਸਾਹਿਬ ਨਾਲ।
ਔਰ ਨੀਲ ਨੀਲ ਟਾਪ ਪਾਰਟੀ ਦੇ ਬੰਦੇ ਸਾਰੇ ਪਤਾ ਨੇ ਕਿ ਕਿਹੜੇ ਕਿਹੜੇ ਬੰਦੇ ਨੇ। ਅੱਜ ਉਹ ਗਰੁੱਪ ਬਦਲ ਕੇ ਕਿਸੇ ਦੂਸਰੀ ਜਗ੍ਹਾ ਜਾਣ ਤੇ ਉਹਨਾਂ ਦਾ ਵੀ ਸ਼ੌਕ ਨਹੀਂ ਹੋਏਗਾ। ਇੱਕ ਤੇ ਸਾਡੀ ਜਿੰਨੀਆਂ ਟੂਰਨਾਮੈਂਟ ਅੰਡਰ ਜੰਮੂ ਕਮੇਟੀ ਦੀ ਹੁੰਦੀਆਂ, ਉਹਦੀ ਕਿਸੇ ਦੀ ਐਂਟਰੀ ਨਹੀਂ ਉਨੀ ਦੇਰ ਤੱਕ ਹੋਏਗੀ ਜਿੰਨੀ ਦੇਰ ਤੱਕ ਇਹ ਮਸਲਾ ਨਹੀਂ ਹੱਲ ਹੋਏਗਾ।
ਦੇਖੋ ਭਾਈ, ਕੱਲ।
ਆ ਜੀ ਵਿਨਰ ਐਕਟਿਵਾ ਦਾ ਮੋਟਰਸਾਈਕਲ ਕੈਸ਼ ਚੌਧਰੀ ਉਸਤਾਦ ਜੀ ਹੋਣੀ, ਇਹਨਾਂ ਨੇ ਮੋਟਰਸਾਈਕਲ ਜਿਹੜਾ ਵਿਨ ਕੀਤਾ ਵਾ ਜੀ। ਆ ਜੀ ਵੀਰ ਜੀ ਇਹਨਾਂ ਨੇ ਆ ਐਕਟਿਵਾ ਜਿਹੜੀ ਆ ਜਿੱਤੀ ਆ, ਠੀਕ ਹੈ ਜੀ। ਆ ਜੀ ਮੋਟਰਸਾਈਕਲ ਆ, ਠੀਕ ਹੈ ਜੀ।
ਦੇਖੋ ਜੀ, ਮੈਂ ਪਹਿਲੇ ਵੀ ਅਨਾਉਂਸ ਕੀਤਾ ਸੀ ਵੀ
ਲੋ ਜੀ, ਆ ਵੀਰ ਜੀ ਇਹਨਾਂ ਨੇ ਵੀ ਆ ਸਪਲੈਂਡਰ ਮੋਟਰਸਾਈਕਲ ਜਿਹੜਾ ਜਿੱਤਿਆ ਵਾ। ਬਹੁਤ ਬਹੁਤ ਮੁਬਾਰਕਾਂ ਜੀ ਕਵਰ ਵਾਰਡ ਪੀਐਸ। ਹਾਂਜੀ, ਲੋ ਜੀ, ਆ ਜੀ ਫਸਟ ਇਨਾਮ ਜਿਹੜੀ ਔਜਲਾ ਉਸਤਾਦ ਜੀ ਨਾਲ ਨੇ ਸਪਾਂਸਰ ਕੀਤੀ ਸੀ ਗੱਡੀ, ਤੇ ਆ ਛੋਟੂ ਭਾਈ ਇਹਨਾਂ ਨੇ ਵਿਨ ਕੀਤੀ ਆ, ਠੀਕ ਹੈ ਜੀ। ਆ ਵੀਰ ਜੀ ਨਾਲ ਨੇ ਵੀ ਜਿਹੜਾ ਵਾ ਬੁਲਟ ਵਿਨ ਕੀਤਾ ਵਾ। ਬਹੁਤ ਬਹੁਤ ਮੁਬਾਰਕਾਂ ਵੀਰ ਜੀ ਤੁਹਾਨੂੰ। ਗੱਡੀ ਦੀ ਚਾਬੀ ਦਿੰਦੇ ਹੋਏ ਔਜਲਾ ਉਸਤਾਦ ਜੀ ਹੋਣੀ ਛੋਟੂ ਵੀਰ ਜੀ ਇਹਨਾਂ ਨੂੰ ਸਭ ਦੀ ਹਾਜ਼ਰੀ ਦੇ ਵਿੱਚ। ਬਹੁਤ ਬਹੁਤ ਮੁਬਾਰਕਾਂ ਜੀ। ਕਵਰ ਬਾਟ ਵੀ ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।